ਮੈਂ ਵੀ ਕਿਸੇ ਦਿਨ ਇੱਥੇ ਸ਼ੁਰੂ ਕਰਿਆ ਸੀ ਤੇ ਮੈਂ ਸ਼ੁਰੂ ਕਰਿਆ ਸੀ 2015 ਚ ਲਾ ਲਓ, 15 ਚ ਸ਼ੁਰੂ ਕਰਿਆ ਸੀ ਰਨਿੰਗ ਕਰਨੀ। ਤੇ ਮੈਂ ਵੀ ਤੁਹਾਡੇ ਵਾਂਗੂ ਹੀ ਸੋਚਦਾ ਸੀਗਾ ਵੀ ਮੈਂ ਆਰਮੀ ਦੀ ਭਰਤੀ 1600 ਮੀਟਰ 14 15 ਜਦੋਂ ਮੈਂ ਸ਼ੁਰੂ ਕਰਿਆ ਸੀ, ਥੋੜ੍ਹੇ ਕੁ ਟਾਈਮ 'ਚ ਮੈਂ 1600 ਮੀਟਰ ਵਧੀਆ ਲਾਉਣ ਲੱਗ ਗਿਆ ਸੀ। ਤੇ ਮੇਰੀ ਏਜ ਉਦੋਂ ਘੱਟ ਹੀ ਸੀਗੀ, 15 ਕੁ ਸਾਲ ਦਾ ਸੀਗਾ ਮੈਂ। ਤੇ ਉਦੋਂ ਲਾਉਂਦਾ ਲਾਉਂਦਾ ਮੈਨੂੰ ਹੌਲੀ ਹੌਲੀ ਆਈਂ ਕੋਚ ਸਾਹਿਬ ਅੱਗੇ ਦੀ ਅੱਗੇ ਮਿਲੇ ਤੇ ਅੱਗੇ ਦੀ ਅੱਗੇ ਖੇਡੀ ਗਿਆ। ਜਿਹੜਾ ਟਾਰਗੇਟ ਮਿਲਦਾ ਸੀਗਾ ਉਵੇਂ ਜਿੱਕਰੀ ਉਹਦੀ ਪ੍ਰੈਕਟਿਸ ਕਰਨੀ, ਕਿਸੇ ਕੰਪੀਟੀਸ਼ਨ 'ਤੇ ਜਾਣਾ, ਉੱਥੋਂ ਖੇਡ ਕੇ ਆ ਕੇ ਪਤਾ ਲੱਗਿਆ ਵੀ ਆਪਾਂ ਨਹੀਂ ਜਿੱਤੇ, ਪਹਿਲੀ ਵਾਰ ਕੋਈ ਵੀ ਨਹੀਂ ਜਿੱਤਦਾ ਹੁੰਦਾ, ਹੈ ਨਾ। ਹੋਰ ਪਲੇਅਰਾਂ ਨੂੰ ਦੇਖਿਆ ਜਿਹੜੇ ਉੱਥੋਂ ਮੈਡਲ ਲੈਂਦੇ ਨੇ, ਉਹਨਾਂ ਨੂੰ ਦੇਖਿਆ ਵੀ ਇਹ ਕਿਵੇਂ ਕਰਦੇ ਨੇ ਤਿਆਰੀ, ਹੋਰ ਅੱਗੇ ਅਗਲੇ ਕੰਪੀਟੀਸ਼ਨ 'ਤੇ ਹੋਰ ਵੱਧ ਤਿਆਰੀ ਕਰਕੇ ਗਏ। ਇੱਦਾਂ ਦੀ ਇੱਦਾਂ ਮਿਲਦੇ ਮਿਲਦੇ ਮੈਂ ਬਰਨਾਲੇ ਗਿਆ। ਬਰਨਾਲੇ ਮੈਂ ਕਾਲਾ ਮਹਿਰ, ਬਾਬਾ ਕਾਲਾ ਮਹਿਰ ਸਟੇਡੀਅਮ 'ਤੇ ਪ੍ਰੈਕਟਿਸ ਕੀਤੀ। ਉਹ ਤੋਂ ਬਾਅਦ ਉੱਥੇ ਮੈਨੂੰ ਕੋਚ ਸਾਹਿਬ ਮਿਲੇ। ਉੱਥੋਂ ਫਿਰ ਮੈਂ ਪਟਿਆਲੇ ਗਿਆ, ਪਟਿਆਲੇ ਮੈਂ ਪ੍ਰੈਕਟਿਸ ਕੀਤੀ। ਪਟਿਆਲੇ ਮੈਂ 2016 ਦੇ ਦਸੰਬਰ 'ਚ ਗਿਆ। ਉੱਥੇ ਮੈਂ ਪ੍ਰੈਕਟਿਸ ਕਰਨ ਤੋਂ ਬਾਅਦ ਯੂਨੀਵਰਸਿਟੀ ਦੇ ਵਿੱਚ ਮੈਂ ਪ੍ਰੈਕਟਿਸ ਕਰਦਾ ਸੀਗਾ ਤੇ ਉੱਥੇ ਕਰਨ ਤੋਂ ਬਾਅਦ 17 ਦੇ ਵਿੱਚ ਮੇਰਾ ਨੈਸ਼ਨਲ ਮੈਡਲ ਆਇਆ ਜੂਨੀਅਰ ਦੇ ਵਿੱਚ, ਅੰਡਰ 18 ਦੇ ਵਿੱਚ। ਉਸ ਤੋਂ ਬਾਅਦ 2018 ਦੇ ਵਿੱਚ ਮੇਰਾ ਅੰਡਰ 20 ਦੇ ਵਿੱਚ ਮੈਂ ਨੈਸ਼ਨਲ ਰਿਕਾਰਡ ਕੀਤਾ 10 ਕਿਲੋਮੀਟਰ ਰੇਸ ਦਾ, ਠੀਕ ਹੈ। ਉਸ ਤੋਂ ਬਾਅਦ ਅੱਗੇ ਦੀ ਅੱਗੇ ਆਪਾਂ ਦੇਖਦੇ ਹਾਂ, ਆਪਾਂ ਜਾਂਦੇ ਹਾਂ ਵੱਡੇ ਕੰਪੀਟੀਸ਼ਨਾਂ 'ਤੇ ਜਾਂਦੇ ਹਾਂ, ਆਪਾਂ ਨੂੰ ਪਤਾ ਲੱਗਦਾ, ਸਿੱਖਣ ਨੂੰ ਮਿਲਦਾ, ਹੈ ਨਾ। ਤੇ ਆਪਾਂ ਉਹਨਾਂ ਨੂੰ ਜਿੱਤਦੇ ਹਾਂ ਤੇ ਜਿੱਤਣ ਦਾ ਰੀਜ਼ਨ ਆਪਣਾ ਕੀ ਹੁੰਦਾ? ਪ੍ਰੈਕਟਿਸ, ਠੀਕ ਹੈ। ਤਾਂ ਆਪਾਂ ਨੂੰ ਜਿਹੜਾ ਸਾਰਾ ਧਿਆਨ ਆ ਉਹ ਪ੍ਰੈਕਟਿਸ 'ਤੇ ਦੇਣਾ ਚਾਹੀਦਾ। ਜਦੋਂ ਆਪਣੀ ਪ੍ਰੈਕਟਿਸ ਠੀਕ ਆ, ਚੰਗੀ ਆ, ਵਧੀਆ, ਤਾਂ ਆਪਾਂ ਕੰਪੀਟੀਸ਼ਨ 'ਤੇ ਆਟੋਮੈਟਿਕਲੀ ਜਾ ਕੇ ਜਿੱਤਣਾ ਹੀ ਆ। ਸਾਰਾ ਕੁਝ ਜੋ ਹੈ 99% ਆਪਣੀ ਟ੍ਰੇਨਿੰਗ। ਤਾਂ ਕਰਕੇ ਪ੍ਰੈਕਟਿਸ ਦੇ ਵਿੱਚ ਵਧੀਆ ਕਰੋ, ਫੋਕਸ ਨਾਲ ਕਰੋ, ਇਮਾਨਦਾਰੀ ਨਾਲ ਕਰੋ, ਆਪਣੇ ਆਪ ਨਾਲ ਇਮਾਨਦਾਰ ਰਹੋ। ਤੁਹਾਨੂੰ ਜਦੋਂ ਤੁਸੀਂ ਅੱਗੇ ਨੂੰ ਜਾਓਗੇ, ਮੇਰੇ ਨਾਲ ਬਹੁਤ ਪਲੇਅਰ ਸੀਗੇ, ਮੈਂ ਅੱਗੇ ਚੱਲਦਾ ਗਿਆ, ਉਹ ਮੇਰੇ ਨਾਲੋਂ ਛੁੱਟਦੇ ਗਏ, ਮੇਰੇ ਦੋਸਤ ਪਿੱਛੇ ਰਹਿੰਦੇ ਗਏ ਸਾਰੇ। ਤੇ ਹੋ ਸਕਦਾ ਉਹਨਾਂ 'ਚ ਕੀ ਕਮੀ ਹੋਊ ਮੈਨੂੰ ਨਹੀਂ ਪਤਾ, ਪਰ ਮੈਂ ਫੋਕਸ ਰੱਖਿਆ, ਮੈਨੂੰ ਲੱਗਦਾ ਵੀ ਮੈਂ ਅੱਗੇ ਗਿਆ, ਜੋ ਕੀਤਾ ਉਹ ਜੋ ਮੈਨੂੰ ਚੀਜ਼ ਅੱਗੇ ਲੈ ਕੇ ਗਈ ਉਹ ਮੇਰਾ ਸੀਗਾ ਫੋਕਸ ਤੇ ਮੇਰੀ ਟ੍ਰੇਨਿੰਗ, ਮੇਰੀ ਪ੍ਰੈਕਟਿਸ, ਠੀਕ ਹੈ। ਜਿੱਥੇ ਵੀ ਤੁਸੀਂ ਜਾਂਦੇ ਹੋ, ਤੁਸੀਂ ਕੋਈ ਕੰਪੀਟੀਸ਼ਨ ਜਿੱਤਦੇ ਹੋ, ਉਹਦੀ ਸ਼ੁਰੂਆਤ ਤੁਹਾਡੀ ਪ੍ਰੈਕਟਿਸ ਤੋਂ ਹੁੰਦੀ ਹੈ, ਠੀਕ ਹੈ। ਸਿੱਧਾ ਕੰਪੀਟੀਸ਼ਨ 'ਤੇ ਜਾ ਕੇ ਕੋਈ ਨਹੀਂ ਜਿੱਤਦਾ। ਆਪਦਾ ਫੋਕਸ ਰੱਖੋ, ਆਪਦੇ ਦਿਮਾਗ ਦੇ ਵਿੱਚ ਪੋਜ਼ੀਟਿਵ ਚੀਜ਼ਾਂ ਰੱਖੋ, ਪੋਜ਼ੀਟਿਵ ਚੀਜ਼ਾਂ ਦੇਖੋ, ਨੈਗੇਟਿਵ ਚੀਜ਼ਾਂ, ਖਰਾਬ ਚੀਜ਼ਾਂ ਆਪਣੇ ਮਤਲਬ ਕਿ ਸਮਾਜ ਦੇ ਵਿੱਚ ਬਹੁਤ ਨੇ, ਉਹਨਾਂ ਤੋਂ ਬਚ ਕੇ ਰਹੋ। ਹਰੇਕ ਜਗ੍ਹਾ 'ਤੇ ਤੁਹਾਨੂੰ, ਤੁਹਾਡੀ ਉਮਰ 14, 15, 16 ਸਾਲ ਹੋਊ ਸਾਰਿਆਂ ਦੀ, ਹੈ ਨਾ। ਤੁਹਾਡੇ ਨਾਲ ਦੇ ਬੰਦੇ ਹੋਣਗੇ ਜਿਹੜੇ ਖਰਾਬ ਵੀ ਹੋਣਗੇ, ਤੁਹਾਡੇ ਨਾਲ ਦੇ ਬੰਦੇ ਹੋਣਗੇ, ਮੁੰਡੇ ਕੁੜੀਆਂ ਹੋਣਗੇ ਜਿਹੜੇ ਚੰਗੇ ਵੀ ਹੋਣਗੇ, ਠੀਕ ਆ। ਚੰਗੇ ਬੰਦਿਆਂ ਦਾ ਸਾਥ ਰੱਖੋ, ਕਿਉਂਕਿ ਜਿਹੜਾ ਸਾਥ ਆ ਆਪਦੇ ਦੋਸਤਾਂ ਦਾ, ਦੋਸਤ ਬਹੁਤ ਜ਼ਰੂਰੀ ਨੇ ਜ਼ਿੰਦਗੀ ਦੇ ਵਿੱਚ, ਚੰਗੇ ਦੋਸਤ। ਜੇ ਤੁਹਾਡੇ ਦੋਸਤ ਚੰਗੇ ਆ ਤਾਂ ਤੁਹਾਨੂੰ ਧੱਕੇ ਨਾਲ ਚੰਗਾ ਕੰਮ ਕਰਨ ਦੀ ਮਜਬੂਰ ਕਰਨਗੇ। ਜੇ ਤੁਹਾਡੇ ਦੋਸਤ ਮਾੜੇ ਆ, ਮਾੜੇ ਜਵਾਕਾਂ ਨਾਲ, ਮਾੜੇ ਆਪਦੇ ਸਾਥੀਆਂ ਨਾਲ ਰਹੋਗੇ ਤਾਂ ਅੱਜ ਨਹੀਂ ਕੱਲ੍ਹ ਤੁਸੀਂ ਵੀ ਉਹਨਾਂ ਵਰਗੇ ਹੀ ਹੋ ਜਾਓਗੇ।
ਠੀਕ ਹੈ? ਤਾਂ ਸੁਸਾਇਟੀ ਦਾ, ਤੁਹਾਡੇ ਆਪਦੇ ਸੋਚਣ ਦਾ ਕਿਸੇ ਪਿੱਛੇ ਨਹੀਂ ਲੱਗਣਾ। ਜੇ ਤੁਹਾਨੂੰ ਕੋਈ ਮਾੜਾ ਕੰਮ ਕਰਨ ਨੂੰ ਕਹਿੰਦਾ ਤਾਂ ਤੁਸੀਂ ਉਹਨੂੰ ਸਿੱਧਾ ਸਾਫ਼ ਨਾ ਕਰੋ, ਕਿਉਂਕਿ ਜੇ ਤੁਸੀਂ ਅੱਜ ਉਹਨੂੰ ਨਾ ਨਹੀਂ ਕਰੋਗੇ ਤਾਂ ਕਿਸੇ ਨਾ ਕਿਸੇ ਦਿਨ ਤੁਸੀਂ ਵੀ ਉਹਨਾਂ ਵਰਗੇ ਹੀ ਹੋ ਜਾਓਗੇ। ਤਾਂ ਕਰਕੇ ਸਮਾਜ ਦੀਆਂ ਹੋਰ ਸਾਰੀਆਂ ਚੀਜ਼ਾਂ, ਖਰਾਬ ਚੀਜ਼ਾਂ ਤੋਂ ਬਚ ਕੇ ਚੱਲੋ। ਤੁਸੀਂ ਅੱਗੇ ਜਾਓਗੇ, ਤੁਹਾਡੀ ਜ਼ਿੰਦਗੀ ਇੰਨੀ ਸਾਫ਼ ਸੁਥਰੀ ਬਣ ਜਾਣੀ ਆ। ਪਰ ਇੱਥੇ ਤੁਹਾਨੂੰ ਆਪਣੇ ਆਪ 'ਤੇ ਕੰਟਰੋਲ ਰੱਖਣਾ ਪੈਣਾ, ਤੁਹਾਨੂੰ ਆਪਣੇ ਆਪ ਬਾਰੇ ਸੋਚਣਾ ਪੈਣਾ ਵੀ ਕੀ ਚੀਜ਼ ਤੁਹਾਡੇ ਲਈ ਗਲਤ ਆ, ਕੀ ਚੀਜ਼ ਤੁਹਾਡੇ ਲਈ ਸਹੀ ਆ। ਸਹੀ ਚੀਜ਼ ਹੀ ਹਮੇਸ਼ਾ ਤੁਹਾਨੂੰ ਅੱਗੇ ਲੈ ਕੇ ਜਾਊਗੀ, ਮਾੜੀ ਚੀਜ਼ ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਖਰਾਬ ਕਰੂਗੀ ਹੀ ਕਰੂਗੀ। ਇਹ ਮੈਂ ਇਫੈਕਟ ਨੇਗੇ ਜਿਹੜੇ ਆਪਦੇ ਦੋਸਤਾਂ 'ਤੇ, ਆਪਦੇ 'ਤੇ, ਹਰੇਕ ਬੰਦੇ 'ਤੇ ਇਹ ਲਾਗੂ ਹੁੰਦੇ ਨੇ। ਹਰੇਕ ਬੰਦਾ ਇਹ ਜ਼ਿੰਦਗੀ 'ਚ ਆਪਦੀਆਂ ਚੀਜ਼ਾਂ ਦੇਖਦਾ, ਠੀਕ ਹੈ? ਤੁਹਾਡੇ ਜਿਹੜੇ ਸਿਆਣੇ ਨੇ, ਜਿਹੜੇ ਤੁਹਾਡੇ ਕੋਚ ਨੇ ਜਾਂ ਤੁਹਾਡੇ ਮਾਪੇ ਨੇ, ਜਿਹੜੀਆਂ ਚੀਜ਼ਾਂ ਤੋਂ ਤੁਹਾਨੂੰ ਰੋਕਦੇ ਨੇ, ਉਹ ਕਿਸੇ ਚੰਗੇ ਵਾਸਤੇ ਰੋਕਦੇ ਨੇ, ਕਿਉਂਕਿ ਅੱਜ ਜੇ ਜਿਹੜੀ ਉਮਰ 'ਤੇ ਤੁਸੀਂ ਖੜ੍ਹੇ ਹੋ, ਅੱਜ ਤੋਂ ਬਹੁਤ ਸਾਲ ਪਹਿਲਾਂ ਉਹ ਇਹ ਉਮਰ ਤੋਂ ਲੰਘ ਕੇ ਗਏ ਨੇ। ਉਹਨਾਂ ਨੂੰ ਪਤਾ ਵੀ ਅਸੀਂ ਜ਼ਿੰਦਗੀ 'ਚ ਕੀ ਗਲਤੀਆਂ ਕੀਤੀਆਂ, ਕੀ ਅਸੀਂ ਚੰਗੇ ਕੰਮ ਕੀਤੇ ਜਿਨ੍ਹਾਂ ਕਰਕੇ ਸਾਡੀ ਜ਼ਿੰਦਗੀ ਇੰਨੀ ਕੁ ਸੁਧਰੀ, ਕਿਹੜੀਆਂ ਅਸੀਂ ਗਲਤੀਆਂ ਕੀਤੀਆਂ ਜਿਨ੍ਹਾਂ ਕਰਕੇ ਅਸੀਂ ਉਹ ਕੰਮ ਨਹੀਂ ਕਰ ਸਕੇ ਜਿਹੜੇ ਅਸੀਂ ਕੰਮ ਕਰ ਸਕਦੇ ਸੀ, ਜਿਹੜੀਆਂ ਅਸੀਂ ਚੀਜ਼ਾਂ ਬਣ ਸਕਦੇ ਸੀ ਜਾਂ ਜਿਹੜੇ ਲੈਵਲ 'ਤੇ ਅਸੀਂ ਪਹੁੰਚ ਸਕਦੇ ਸੀ, ਅਸੀਂ ਨਹੀਂ ਪਹੁੰਚ ਸਕੇ। ਤਾਂ ਕਰਕੇ ਉਹ ਤੁਹਾਨੂੰ ਤੁਹਾਡੇ ਚੰਗੇ ਵਾਸਤੇ ਹੀ ਸਮਝਾਉਂਦੇ ਹੁੰਦੇ ਆ। ਸਿਆਣੇ ਬੰਦਿਆਂ ਦੀ ਜਾਂ ਤੁਹਾਥੋਂ ਓਵਰ ਜਿਹੜੇ ਵੱਡੇ ਬੰਦੇ ਨੇ, ਵੱਡੇ ਤੁਹਾਡੇ ਅੱਗੇ ਨੇ, ਉਹਨਾਂ ਦੀ ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਅੱਜ ਨਹੀਂ ਕੱਲ੍ਹ ਤੁਸੀਂ ਸਮਝੋਗੇ। ਪਰ ਜਿਹੜੇ ਬੰਦੇ ਇਹ ਗੱਲ ਨੂੰ ਟਾਈਮ 'ਤੇ ਸਮਝ ਗਏ, ਉਹ ਅੱਗੇ ਨਿਕਲ ਜਾਣਗੇ। ਜਿਹੜੇ ਨਹੀਂ ਸਮਝਣਗੇ, ਉਹ ਚੀਜ਼ਾਂ ਨੂੰ ਇਗਨੋਰ ਕਰਨਗੇ, ਮਾੜੇ ਕੰਮਾਂ ਵੱਲ ਧਿਆਨ ਦੇਣਗੇ, ਉਹ ਅੱਜ ਨਹੀਂ ਕੱਲ੍ਹ ਉੱਥੇ ਹੀ ਰਹਿ ਜਾਣਗੇ, ਉੱਥੋਂ ਹੀ ਪਿੱਛੇ ਚਲੇ ਜਾਣਗੇ। ਇਹ ਅੱਜ ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਜਿਹੜੀਆਂ ਗੱਲਾਂ ਸੁਣ ਰਹੇ ਹੋ ਆਪਦੇ ਦਿਮਾਗ 'ਚ ਸਮਝ ਲਓ ਵੀ ਤੁਹਾਨੂੰ ਕੀ ਤੁਹਾਡੇ ਲਈ ਸਹੀ ਆ, ਕੀ ਗਲਤ ਆ। ਇਹਦਾ ਨਤੀਜਾ ਅੱਜ ਨਹੀਂ ਕੱਲ੍ਹ ਇੱਕ ਦਿਨ ਤੁਹਾਨੂੰ ਜ਼ਰੂਰ ਇਹ ਗੱਲ ਯਾਦ ਆਊਗੀ ਤੇ ਤੁਸੀਂ ਉਹਦਾ ਨਤੀਜਾ ਦੇਖੋਗੇ ਆਪਦੇ ਆਪ 'ਤੇ ਲਾਗੂ ਕਰਨ ਤੋਂ ਬਾਅਦ, ਠੀਕ ਹੈ? ਸਮਝ ਆਈ ਗੱਲ? ਬਸ ਮੈਂ ਇਹੀ ਕਹਿਣਾ ਜੀ।